ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਨਾਸਰੀ ਮਹੱਲਾ ਚੌਥਾ। ਹਰ ਕੇ ਸੰਤ ਜਨਾ ਹਰ ਜਪਿਓ, ਤਿਨ ਕਾ ਦੂਖ ਭਰਮ ਭਉ ਭਾਗੀ।
ਤਿਨ ਕਾ ਦੂਖ ਭਰਮ ਭਉ, ਇਥੇ ਠਮਕ ਲੱਗ ਜੇਗੀ, ਭਾਗੀ।
ਹਰ ਕੇ ਸੰਤ ਜਨਾ ਹਰ ਜਪਿਓ, ਤਿਨ ਕਾ ਦੂਖ ਭਰਮ ਭਉ ਭਾਗੀ। ਆਪਣੀ ਸੇਵਾ ਆਪ ਕਰਾਈ, ਗੁਰਮਤਿ ਅੰਤਰ ਜਾਗੀ। ਹਰ ਕੈ ਨਾਮ ਰਤਾ ਬੈਰਾਗੀ।
ਰੱਤਾ ਪਦ ਤੇ ਵਿਸਰਾਮ। ਹਰ ਕੈ ਨਾਮ ਰਤਾ ਬੈਰਾਗੀ।
ਹਰ ਹਰ ਕਥਾ ਸੁਣੀ ਮਨ ਭਾਈ, ਗੁਰਮਤਿ ਹਰ ਲਿਵ ਲਾਗੀ। ਰਹਾਉ। ਸੰਤ ਜਨਾ ਕੀ ਜਾਤ ਹਰ ਸੁਆਮੀ, ਤੁਮ ਠਾਕੁਰ ਹਮ ਸੰਗੀ।
ਹਾਂਜੀ, ਤੁਮ ਮੰਮੇ ਦੇ ਹਲੰਤ ਹੈ, ਤੁਮ ਉਚਾਰਨ ਕਰਨਾ ਹੈ। ਤੁਮ ਠਾਕੁਰ ਹਮ ਸੰਗੀ।
ਜੈਸੀ ਮਤ ਦੇਵਹੁ ਹਰ ਸੁਆਮੀ, ਹਮ ਤੈਸੇ ਬੁਲ ਬੁਲਾਗੀ। ਕਿਆ ਹਮ ਕਿਰਮ ਨਾਨ ਨਿਕ ਕੀਰੇ, ਤੁਮ ਤੁਮ ਵੱਡ ਪੁਰਖ ਵਡਾਗੀ।
ਹਾਂ, ਵਿਸਰਾਮ ਧਿਆਨ ਨਾਲ ਲਾਉਣਾ ਹੈ। ਕਿਆ ਹਮ ਕਿਰਮ, ਇੱਥੇ ਠਮਕ। ਨਾਨ ਨਿਕ ਕੀਰੇ, ਨਾਨ ਨੰਨੇ ਦੇ ਹਲੰਤ ਹੈ, ਨਾਨ ਨਿਕ ਕੀਰੇ, ਇੱਥੇ ਵਿਸਰਾਮ ਹੈ। ਤੁਮ ਵੱਡ ਪੁਰਖ ਵਡਾਗੀ।
ਤੁਮਰੀ ਗਾਤ ਮਿਤ ਕਹਿ ਨਾ ਸਕੈ ਪ੍ਰਭ।
ਹਾਂਜੀ, ਇਹ ਵੀ ਵਿਸਰਾਮ ਇੱਥੇ ਹੀ ਲਾਉਣਾ ਹੈ। ਤੁਮਰੀ ਗਤ ਮਿਤ ਕਹਿ ਨਾ ਸਕਹਿ ਪ੍ਰਭ।
ਹਮ ਕਿਉ ਕਰ ਮਿਲਹਿ ਅਭਾਗੀ। ਹਰ ਪ੍ਰਭ ਸੁਆਮੀ ਕਿਰਪਾ ਧਾਰਹੁ, ਹਮ ਹਰ ਹਰ ਸੇਵਾ ਲਾਗੀ। ਨਾਨਕ ਦਾਸਨ ਦਾਸ ਕਰਹੁ ਪ੍ਰਭ, ਹਮ ਹਰ ਕਥਾ ਕਥਾਗੀ।
ਨਾਨਕ ਦਾਸਨ ਦਾਸ ਕਰਹੁ ਪ੍ਰਭ, ਇੱਥੇ ਵਿਸਰਾਮ। ਹਮ ਹਰ ਕਥਾ ਕਥਾਗੀ।
ਧਨਾਸਰੀ ਮਹੱਲਾ ਚੌਥਾ। ਹਰ ਕਾ ਸੰਤ ਸਤਿਗੁਰ ਸਤਿਪੁਰਖਾ, ਜੋ ਬੋਲੇ ਹਰ ਹਰ ਬਾਣੀ। ਜੋ ਜੋ ਕਹੈ ਸੁਣੈ ਸੋ ਮੁਕਤਾ, ਹਮ ਤਿਸ ਕੈ ਸਦ ਕੁਰਬਾਨੀ। ਹਰ ਕੇ ਸੰਤ ਸੁਨੋ ਜਸ ਕਾਨੀ, ਹਰ ਹਰ ਕਥਾ ਸੁਨੋ ਹਰ ਨਿਮਖ ਪਲ।
ਜੋ ਜੋ ਕਹੈ ਸੁਣੈ ਸੋ ਮੁਕਤਾ।
ਚਲੋ ਜੀ, ਉਸ ਤੇ ਹਮ
ਹਰ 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 ਕਥਾ ਸੁਨੋ ਇਕ ਨਿਮਖ ਪਲ, ਸਭ ਕਿਲ ਵਿਖ ਪਾਪ ਲਹਿ ਜਾਨੀ। ਰਹਾਉ। ਐਸਾ ਸੰਤ ਸਾਧ ਜਿਨ ਪਾਇਆ,
ਐਸਾ ਸੰਤ ਸਾਧ, ਇਥੇ ਠਮਕ, ਜਿਨ ਪਾਇਆ।
ਤੇ ਵੱਡ ਪੁਰਖ ਵਡਾਨੀ। ਤਿਨ ਕੀ ਧੂਰ ਮੰਗਹਿ ਪ੍ਰਭ ਸੁਆਮੀ।
ਵਿਸਰਾਮ ਤੇ ਲੁਕਿਆ ਕਰੋ ਜਾ ਕੇ ਨਾ, ਠਮਕ ਤੇ ਵੀ ਓਨਾ ਹੀ ਰੁਕ ਜਾਂਦਾ।
ਤਿਨ ਕੀ ਧੂਰ ਮੰਗਹਿ ਪ੍ਰਭ ਸੁਆਮੀ, ਹਮ ਹਰ ਲੋਚ ਲਚਾਨੀ। ਹਰ ਹਰ ਸਫਲਿਓ ਬਿਰਖ ਪ੍ਰਭ ਸੁਆਮੀ,
ਹਮ ਹਰ ਨਹੀਂ ਕਹਿਣਾ, ਹਮ ਹਰ ਲੋਚ ਲੁਚਾਨੀ।
ਜਿਨ ਜਪਿਓ ਸੇ ਤ੍ਰਿਪਤਾਨੀ।
ਹਰ ਹਰ ਸਫਲਿਓ ਬਿਰਖ ਪ੍ਰਭ ਸੁਆਮੀ, ਜਿਨ ਜਪਿਓ ਸੇ ਤ੍ਰਿਪਤਾਨੀ।
ਹਰ ਹਰ ਅੰਮ੍ਰਿਤ ਪੀ ਤ੍ਰਿਪਤਾਸੇ।
ਅੰਮ੍ਰਿਤ, ਮੰਮੇ ਦੀ ਸਿਹਾਰੀ ਲਾ ਕੇ ਰਾਰੇ ਨੂੰ ਅੰਮ੍ਰਿਤ ਬੋਲ। ਹਰ ਹਰ ਅੰਮ੍ਰਿਤ ਪੀ ਤ੍ਰਿਪਤਾਸੇ।
ਸਭ ਲਾਥੀ ਭੂਖ ਭੂਖ ਭੁਖਾਨੀ। ਜਿਸ ਕੇ ਵੱਡੇ ਭਾਗ ਵੱਡ ਉੱਚੇ, ਜਿਨ ਕੇ ਵੱਡੇ ਭਾਗ ਵੱਡ ਉੱਚੇ, ਤਿਨ ਹਰ ਜਪਿਓ ਜਪਾਨੀ।
ਜਿਨ ਜਿਨ ਕੇ
ਪਿੱਛੇ ਪੰਕਤੀ ਆਈ ਹੈ, ਹਰ ਹਰ ਅੰਮ੍ਰਿਤ ਪੀ ਤ੍ਰਿਪਤਾਸੇ ਇੱਥੇ।
ਪੀ ਪੀ ਤੇ ਜਮ ਕਰੋ।
ਹਾਂਜੀ, ਹਰ ਹਰ ਅੰਮ੍ਰਿਤ ਪੀ ਤ੍ਰਿਪਤਾਸੇ ਸਵਲਾਥੀ ਭੂਖ ਭੁਖਾਨੀ, ਜਿਨ ਕੇ ਵੱਡੇ ਭਾਗ ਵੱਡ ਉੱਚੇ, ਤੇਨ ਹਰ ਜਪਿਓ ਜਪਾਨੀ।
ਤਿਨ ਹਰ ਸੰਗਤ ਮੇਲ ਪ੍ਰਭ ਸੁਆਮੀ।
ਤਿੰਨ ਹਰ ਇਕੱਠਾ ਪਾਠ ਨਹੀਂ ਹੈ। ਤਿੰਨ ਹਰ ਸੰਗਤ ਮੇਲ ਪ੍ਰਭ ਸੁਆਮੀ।
ਤਿਨ ਹਰ ਸੰਗਤ ਮੇਲ ਪ੍ਰਭ ਸੁਆਮੀ,
ਜਨ
ਜਨ ਨਾਨਕ ਦਾਸ ਦਸਾਨੀ।
ਧਨਾਸਰੀ ਧਨਾਸਰੀ ਮਹੱਲਾ ਚੌਥਾ। ਹਮ ਅੰਧੁਲੇ ਅੰਧ ਬਿਖੈ ਬਿਖਰਾਤੇ।
ਹਮ ਅੰਧਲੇ ਅੰਧ।
ਹਾਂਜੀ, ਅੰਧ ਪਦ ਤੇ ਠਮਕ ਹੈ। ਹਮ ਅੰਧੁਲੇ ਅੰਧ ਬਿਖੈ ਬਿਖਰਾਤੇ, ਅੰਧੁਲੇ ਦੇ ਔਂਕੜ ਵੀ ਉਚਾਰਨ ਕਰਨਾ। ਹਮ ਅੰਧੁਲੇ ਅੰਧ ਬਿਖੈ ਬਿਖਰਾਤੇ,
ਕਿਉ
ਕਿਉ ਚੱਲ ਹੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ।
ਸਤਿਗੁਰ ਜਮਕ।
ਹਾਂਜੀ, ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਗੁਰ ਸਿੱਖ ਮੀਤ ਚੱਲਹੁ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨਹੁ, ਹਰ ਹਰ ਕਥਾ ਨਿਰਾਲੀ। ਰਹਾਉ। ਹਰ ਕੇ ਸੰਤ ਸੁਣਹੁ ਜਨ ਭਾਈ, ਗੁਰ ਸੇਵਿਹੁ ਬੇਗ ਬੇਗਾਲੀ। ਸਤਿਗੁਰ ਸੇਵ ਖਰਚ ਹਰ ਵਾਧਹੁ, ਮਤ ਜਾਣਹੁ ਆਜ ਕੇ ਕਾਲੀ। ਕਾਲੀ ਥੋੜਾ ਜਿਹਾ ਕਸ ਕੇ ਬੋਲ।
ਮਤ ਜਾਣੋ।
ਮਤ ਜਾਣਹੁ ਆਜ ਕੇ ਕਾਲੀ। ਹਰ ਕੇ ਸੰਤ ਜਪਹੁ ਹਰ ਜਪਣਾ, ਹਰ ਸੰਤ ਚੱਲੈ ਹਰ ਨਾਲੀ। ਜੇਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇ ਲਾਲੀ। ਹਰ ਹਰ ਜਪਨ ਜਾਪ ਲੋਚ ਲੁਚਾਨੀ।
ਹਰ ਹਰ ਜਪਨ।
ਜਪ ਹਰ ਹਰ ਜਪਨ ਜਪ ਲੋਚ ਲੁਚਾਨੀ। ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮਿਲਹੁ, ਹਮ ਸਾਧ ਜਨਾ ਪਗ ਰਾਲੀ। ਇਹ ਪਗਰਾਲੀ ਪਾਠ ਇਕੱਠਾ ਨਹੀਂ ਕਰਨਾ। ਜਨ ਨਾਨਕ ਇੱਥੇ ਵੀ ਥੋੜਾ ਠਹਿਰਾ ਦੇ ਦੇਣਾ, ਸੰਗਤ ਸਾਧ ਇੱਥੇ ਠਹਿਰਾ ਦੇ ਦੇਣਾ, ਹਰ ਮਿਲਹੁ ਇੱਥੇ ਵਿਸਰਾਮ, ਹਮ ਇੱਥੇ ਯਮਕ ਲਾ ਦੇਣੀ ਹੈ, ਸਾਧ ਜਨਾ ਪਗ ਇੱਥੇ ਠਮਕ ਲਾ ਦੇਣੀ ਹੈ, ਰਾਲੀ।
ਧਨਾਸਰੀ ਮਹੱਲਾ ਚੌਥਾ। ਹਰ ਹਰ ਬੂੰਦ ਭਏ ਹਰ ਸੁਆਮੀ, ਹਮ ਚਾਤ੍ਰਿਕ ਬੇਲਲ ਬੇਲ ਲਾਤੀ।
ਦੋਵੇਂ ਲੱਲੇ ਸ਼ੁੱਧ ਬੋਲਨੇ ਹਨ। ਬੇਲਲ ਬਿਲ ਲਾਤੀ।
ਹਰ ਹਰ ਕਿਰਪਾ ਕਰਹੁ ਪ੍ਰਭ ਆਪਣੀ, ਹਰ ਹਰ ਕਿਰਪਾ ਕਰਹੁ ਪ੍ਰਭ ਆਪਣੀ, ਮੁਖ ਦੇਵਹੁ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕੋ ਇਕ ਰਾਤੀ।
ਹਰ ਬਿਨ ਤੇ ਵਿਸਰਾਮ, ਹਰ ਬਿਨ ਰਹਿ ਨਾ ਸਕੋ ਇੱਕ ਰਾਤੀ।
ਜਿਉ ਬਿਨ ਅਮਲੈ ਅਮਲੀ ਮਰ ਜਾਈ ਹੈ।
ਜਿਉ ਬਿਨ ਅਮਲੈ ਅਮਲੀ ਮਰ ਜਾਈ ਹੈ।
ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਆਤ ਅਗਾਹ, ਹਮ ਲਹਿ ਨਾ ਸਕਹਿ ਅੰਤ ਮਾਤੀ। ਤੂੰ ਪਰੈ ਪਰੈ ਅਪਰੰਪਰ ਸੁਆਮੀ, ਮਿਤ ਜਾਣਹੁ ਆਪਨ ਗਾਤੀ। ਹਰ ਕੇ ਸੰਤ ਜਨਾ ਹਰ ਜਪਿਓ, ਗੁਰ ਰੰਗ ਗੋਰ ਰੰਗ ਚਲੂਲੈ ਰਾਤੀ।
ਇਹ ਵੀ ਇੱਕ ਨਸ਼ਾ ਹੈ ਬਾਣੀ ਦਾ। ਮਹਾਰਾਜ ਨੇ ਪ੍ਰਮਾਣ ਦੇਖੋ ਕੈਸਾ ਦਿੱਤਾ ਹੈ। ਕਹਿੰਦੇ ਜਿਉ ਬਿਨ ਅਮਲੈ, ਬਿਨ ਅਮਲ ਤੋਂ ਨਸ਼ੇ ਤੋਂ ਅਮਲੀ ਮਰ ਜਾਈ ਹੈ। ਤੇ ਨਾਮ ਦਾ ਨਸ਼ਾ ਕੈਸਾ? ਕਹਿੰਦੇ ਤਿਉ ਹਰ ਬਿਨ, ਇਵੇਂ ਅਸੀਂ ਵਾਹਿਗੁਰੂ ਦੇ ਨਾਮ ਤੋਂ ਬਗੈਰ ਹਮ ਮਰ ਜਾਤੀ, ਜਿਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਆਖਾ ਜੀਵਾ ਵਿਸਰੈ ਮਰ ਜਾਓ।
ਹਰ ਹਰ ਭਗਤ ਬਾਣੀ ਆਤ ਸੋਭਾ, ਹਰ ਜਪਿਓ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪ ਬਣਾ ਆਪ ਬਣਾਵੈ ਭਾਤੀ। ਨਾਨਕ ਜਨ ਤੁਮਰੀ ਸਰਣਾਈ।
ਨਾਨਕ ਜਨ।
ਨਾਨਕ ਜਾਨ ਤੁਮਰੀ ਸਰਣਾਈ, ਹਰ ਰਾਖਹੁ ਲਾਜ ਭਗਾਤੀ।
ਧਨਾਸਰੀ ਮਹੱਲਾ ਚੌਥਾ। ਕਲ ਯੁਗ ਕਾ ਧਰਮ ਕਹੋ ਤੁਮ ਭਾਈ, ਕਿਵ ਛੂਟਹਿ ਹਮ ਛੁਟਕਾਕੀ। ਹਰ ਹਰ ਜਪ ਬੇੜੀ ਹਰ ਤੁਲਹਾ।
ਹਾਂਜੀ, ਹਰ ਹਰ ਜਪ ਬੇੜੀ ਹਰ ਤੁਲਹਾ।
ਹਰ ਜਪਿਓ ਤਰੈ ਤਰਾਕੀ।
ਹਰ ਜੀ ਲਾਜ ਰਖੋ ਜਨ ਕੀ।
ਹਰ ਜੀ ਲਾਜ ਰਖੋ ਹਰ ਜਨ ਕੀ। ਹਰ ਹਰ ਜਪਨ ਜਪਾਵਹੁ ਆਪਣਾ।
ਹਰ ਜੀ ਇੱਥੇ ਵਿਸਰਾਮ, ਲਾਜ ਰੱਖੋ ਹਰ ਜਨ ਕੀ।
ਹਰ ਹਰ ਜਪਨ ਜਪਾਵਹੁ ਆਪਣਾ, ਹਮ ਮਾਗੀ ਭਗਤ ਇਕਾਕੀ।
ਹਮ ਹਮ ਤੇ ਹਮ ਮਾਗੀ।
ਰਹਾਉ।
ਹਮ ਮਾਗੀ ਭਗਤ ਇਕਾਕੀ।
ਹਰ ਕੇ ਸੇਵਕ ਸੇ ਹਰ ਪਿਆਰੇ, ਜਿਨ ਜਪਿਓ ਹਰ ਬਚਨਾਕੀ। ਲੇਖਾ ਚਿੱਤਰ ਗੁਪਤ ਜੋ ਲਿਖਿਆ।
ਚਿੱਤਰ।
ਲੇਖਾ ਚਿੱਤਰ ਗੁਪਤ ਜੋ ਲਿਖਿਆ।
ਚਿੱਤਰਗੁਪਤ ਇਕੱਠਾ ਹੀ ਪਾਠ ਹੈ ਸੰਬੰਧਕ। ਲੇਖਾ ਚਿੱਤਰਗੁਪਤ ਜੋ ਲਿਖਿਆ।
ਸਭ ਛੂਟੀ ਜਮ ਕੀ ਬਾਕੀ। ਹਰ ਕੇ ਸੰਤ ਜਪਿਓ ਮਨ ਹਰ ਹਰ, ਲਗ ਸੰਗਤ ਸਾਧ ਜਨਾ ਕੀ।
ਹਰ ਕੇ ਸੰਤ ਜਪਿਓ ਮਨ ਹਰ ਹਰ, ਇੱਥੇ ਵਿਸਰਾਮ, ਲਗ ਸੰਗਤ ਸਾਧ ਜਨਾ ਕੀ।
ਦਿਨੀਅਰ ਸੂਰ ਤ੍ਰਿਸ਼ਨਾ ਅਗਨ ਬੁਝਾਈ।
ਬੁਝਾਨੀ ਪਾਠ ਹੈ।
ਦਿਨੀਅਰ ਸੂਰ ਤ੍ਰਿਸ਼ਨਾ ਅਗਨ ਬੁਝਾਨੀ। ਸਿਵ ਸਿਵ ਚਰਿਓ
ਹਾਂਜੀ।
ਚੰਦ ਚੰਦਾਕੀ।
ਹਾਂ, ਸੇਵ ਚਰਿਓ ਚੰਦ ਚੰਦਾਕੀ।
ਤੁਮ ਵੱਡ ਪੁਰਖ ਵੱਡ ਅਗਮ ਅਗੋਚਰ, ਤੁਮ ਆਪੇ ਆਪ ਅਪਾਕੀ। ਜਨ ਨਾਨਕ ਕੋ ਪ੍ਰਭ ਕਿਰਪਾ ਕੀਜੈ, ਕਰ ਦਾਸਨ ਦਾਸ ਦਸਾਕੀ।
ਕਰ ਦਾਸਨ ਦਾਸ ਦਸਾਕੀ। ਧਨਾਸਰੀ ਮਹੱਲਾ ਚੌਥਾ ਘਰ ਪੰਜਵਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਰ ਧਾਰ ਵਿਚਾਰ ਮੁਰਾਰ ਰਾਮੋ ਰਾਮ, ਮਨ ਮੋਹਨ ਨਾਮ ਜਪੀਨੇ। ਰਮ ਕਸ ਕੇ ਨਹੀਂ ਬੋਲ ਦੇਣਾ, ਰਾਮ ਪੋਲਾ ਹੀ ਬੋਲਣਾ। ਅਦ੍ਰਿਸ਼ਟ ਅਗੋਚਰ ਅਪਰੰਪਰ ਸੁਆਮੀ, ਗੁਰ ਪੂਰੈ ਪ੍ਰਗਟ ਕਰ ਦੀਨੇ। ਰਾਮ ਪਾਰਸ ਚੰਦਨ ਹਮ ਕਾਸਟ ਲੋਸਟ।
ਰਾਮ ਪਦ ਤੇ ਯਮਕ ਲਾ ਦੇਣੀ ਹੈ। ਰਾਮ ਪਾਰਸ ਚੰਦਨ, ਇੱਥੇ ਵਿਸਰਾਮ। ਹਮ, ਇੱਥੇ ਯਮਕ ਲਾ ਦੇਣੀ ਹੈ। ਕਾਸਟ ਲੋਸਟ, ਰਾਮ ਤਾਂ ਹੈ ਪਾਰਸ ਤੇ ਚੰਦਨ ਵਰਗੇ ਵਾਹਿਗੁਰੂ, ਅਸੀਂ ਆ ਲੱਕੜ ਤੇ ਲੋਹੇ ਵਰਗੇ। ਹਰ ਸੰਗ ਹਰੀ ਸਤ ਸੰਗ ਭਏ, ਹਰ ਕੰਚਨ ਚੰਦਨ ਕੀਨੇ। ਰਹਾਉ। ਹਰ ਇੱਥੇ ਯਮਕ ਲਾ ਦੇਣੀ ਹੈ, ਕੰਚਨ ਚੰਦਨ ਕੀਨੇ। ਰਹਾਉ। ਨਵ ਛੇ ਖਾਟ ਬੋਲਹਿ ਮੁਖ ਆਗਰ, ਮੇਰਾ ਹਰ ਪ੍ਰਭ ਏਵ ਨ ਪਤੀਨੇ। ਇਹ ਸਾਰੇ ਵੱਖਰੇ ਪਦ ਬੋਲਨੇ ਹਨ। ਨਵ ਛੇ ਖਾਟ, ਖਾਟ ਬੋਲਾ ਹੀ ਖੱਟ ਨਹੀਂ ਕਹਿਣਾ। ਬੋਲਹਿ ਮੁਖ ਆਗਰ, ਇੱਥੇ ਵਿਸਰਾਮ। ਮੇਰਾ ਹਰ ਪ੍ਰਭ ਏਵ ਨ ਪਤੀਨੇ। ਜਨ ਨਾਨਕ ਹਰ ਹਿਰਦੈ ਸਾਧ ਧਿਆਵਹੁ, ਏਉ ਹਰ ਪ੍ਰਭ ਮੇਰਾ ਭੀਨੇ।
ਧਨਾਸਰੀ ਮਹੱਲਾ ਚੌਥਾ। ਗੁਣ ਕਹ ਹਰ ਲਹੋ ਕਰ ਸੇਵਾ ਸਤਿਗੁਰ।
ਹਾਂਜੀ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਗੁਣ ਕਹੋ, ਇੱਥੇ ਠਮਕ। ਹਰ ਲਹੋ ਕਰ ਸੇਵਾ ਸਤਿਗੁਰ, ਇੱਥੇ ਵਿਸਰਾਮ ਹੈ।
ਇਵ ਹਰ ਹਰ ਨਾਮ ਧਿਆਈ।
ਇਵ ਪਦ ਤੇ ਯਮਕ ਲਾ ਦੇਣੀ ਹੈ। ਇਵ ਹਰ ਹਰ ਨਾਮ ਧਿਆਈ।
ਹਰ ਦਰਗਹਿ ਭਾਵਹਿ ਫੇਰ ਜਨਮ ਨ ਆਵਹਿ। ਹਰ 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 ਜੋਤ ਸਮਾਈ।
ਹਾਂਜੀ, ਹਰ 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 ਜੋਤ ਸਮਾਈ।
ਜਾਪ ਮਾਨ ਨਾਮ ਹਰੀ ਹੋਹਿ ਸਰਬ ਸੁਖੀ।
ਜਪ ਮਨ ਨਾਮ ਹਰੀ, ਇੱਥੇ ਵਿਸਰਾਮ ਹੈ। ਹੋਹਿ ਸਰਬ ਸੁਖੀ।
ਹਰ ਜਸ ਊਚ ਸਭਨਾ ਤੇ ਊਪਰ, ਹਰ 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 ਸੇਵ ਛਡਾਈ। ਰਹਾਉ। ਹਰ ਕਿਰਪਾ ਨਿਧ ਕੀਨੀ ਗੁਰ ਭਗ ਗੁਰ ਭਗਤ ਹਰ ਦੀਨੀ।
ਹਾਂਜੀ, ਗੁਰ ਤੇ ਵੀ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ। ਰਾਰੇ ਨੂੰ ਸਿਆਰੀ ਹੈ। ਹਰ ਕਿਰਪਾ ਨਿਧ ਕੀਨੀ, ਗੁਰ ਭਗਤ ਹਰ ਦੀਨੀ।
ਤਬ ਹਰ ਸਿਉ ਪ੍ਰੀਤ ਬਨ ਆਈ।
ਬਨ ਆਈ।
ਤਬ ਹਰ ਸਿਉ ਪ੍ਰੀਤ ਬਨ ਆਈ। ਬਹੁ ਚਿੰਤ ਵਿਸਾਰੀ ਹਰ ਨਾਮ ਔਰ ਧਾਰੀ। ਨਾਨਕ ਹਰ ਭਏ ਹੈ ਸਖਾਈ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।